ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤੋਕੜ ਗੱਭਣ ਤੇ ਤਾਜੀ ਸੂਈ ਵੀ ਤੇ ਚਾਰ ਦਿਖਾਵਾਂਗੇ ਚੰਗੀਆਂ। ਸਾਰਾ ਬਾਇਓਡਾਟਾ ਹਰਿਆਣਾ ਦੇ ਵਿੱਚੋਂ ਕੱਟੀਆਂ ਆਈਆਂ ਵੀ ਮੋਹਰਾ ਨਸਲ ਦੇ, ਉਹ ਵੀ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਚੰਗੇ ਵੀਰ ਕੋਲ ਪਸ਼ੂ ਹੁੰਦੇ ਆ, ਹਰਿਆਣਾ ਦੇ ਵਿੱਚੋਂ ਸੌਦੇ ਵੀਰ ਲੈ ਕੇ ਆਉਂਦਾ ਤੇ ਇੱਥੇ ਪੰਜਾਬ 'ਚ ਅੱਗੇ ਡਿਲੀਵਰੀ ਕਰਦਾ। ਤੋਕੜ ਗੱਭਣ ਵੀ ਆ ਜਾਂਦੀ ਆ ਤੇ ਤਾਜੀ ਤੇ ਵਿੱਚ ਜਿਹੜੇ ਨਾਗੋਸ ਖੜੇ ਆ ਵਿੱਚ, ਮੰਨ ਕੇ ਚੱਲੋ ਜਿਹੜੇ ਸੋ ਕੁਆਲਿਟੀ ਮੇਲੇ ਦੇ ਵਿੱਚ ਰਿੰਗਾਂ ਦੇ ਵਿੱਚ ਖੜੇ ਹੋਏ ਆ, ਉਸ ਤਰ੍ਹਾਂ ਦੇ ਮਾਲ ਆਪਾਂ ਤੁਹਾਨੂੰ ਸਾਰਾ ਦਿਖਾਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਦਰਸ਼ਕੋ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਦੀਪ ਸਿੰਘ ਬਈ, ਪਿੰਡ ਵਜੀਕੇ ਕਲਾਂ ਬਾਈ, ਜ਼ਿਲ੍ਹਾ ਤੇ ਤਹਿਸੀਲ ਆਪਾਂ ਨੂੰ ਬਰਨਾਲਾ ਪੈ ਗਿਆ ਬਾਈ।
ਠੀਕ ਹੈ, ਜਿਹਦਾ ਆਪਾਂ ਬਰਨਾਲਾ ਤੋਂ ਮਹਿਲ ਕਲਾਂ ਰਾਏਕੋਟ ਰੋਡ ਜਾਂਦੇ, ਉੱਪਰ ਰਹੇ ਆਪਣੇ ਖੇਤਾਂ 'ਚ ਬਾਹਰੇ ਬਾਹਰ ਹਨਾ।
ਹਾਂਜੀ ਆਪਣੇ, ਹਾਂ ਹਾਂਜੀ ਹਾਂ, ਬਰਨਾਲਾ ਆਪਾਂ ਨੂੰ 12 ਕਿਲੋਮੀਟਰ ਹੀ ਆ।
ਠੀਕ ਹੈ, ਮੇਨ ਹਾਈਵੇ ਤੇ ਆ ਗਈ।
ਹਾਂਜੀ ਹਾਂਜੀ ਬਾਈ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
90417 41472 ਜੀ।
90417।
41472 ਬਾਈ।
ਨੰਬਰ ਵੀਰੇ ਇੱਕ ਵਾਰ ਫੇਰ ਬੋਲ ਦੀ ਦੁਬਾਰੇ।
90417 41472 ਬਾਈ।
ਠੀਕ ਹੈ, ਕਿੰਨੇ ਨਗ ਦਿਖਾਵਾਂਗੇ ਅੱਜ ਆਪਾਂ?
ਅੱਜ ਆਪਣੇ ਕੋਲੇ ਦੋ ਤਾਂ ਵੀਰੇ ਮੱਝਾਂ ਨੇ, ਇੱਕ ਆ ਗਈ ਕੱਲ੍ਹ ਹੀ ਸੂਈ ਆ, ਇੱਕ ਤੋਕੜ ਗੱਭਣ ਤੇ ਚਾਰ ਹੀਫਰ ਨੇ, ਉਧਰੋਂ ਹੀ ਆਈਆਂ ਨੇ ਆਪਣੇ ਕੋਲ ਹਰਿਆਣੇ 'ਚ।
ਠੀਕ ਹੈ, ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤਾਜੀ ਦੇਖਦੇ ਹਾਂ ਝੋਟੀ, ਸੂਆ ਕਿਹੜਾ ਸੂਈ ਵੀ ਆ?
ਇਹ ਵੀਰੇ ਤੀਜੇ ਸੂਈ ਆ, ਕੱਲ੍ਹ ਹੀ ਸੂਈ ਆ ਹਲੇ, ਮੇਲ ਕਾਫ ਆਈ।
ਬੱਚਾ ਇਹਦੇ ਪਿੱਛੇ ਕਟਾ ਆ, ਨਾੜੂਆ ਜਮਾ ਨਾਲ ਆ ਹਨਾ।
ਹਾਂ ਕੱਲ੍ਹ ਹੀ ਆ, ਹਾਂ 28 ਮਿੰਟ।
ਠੀਕ ਹੈ, ਇਹ ਆਈ ਉਧਰੋਂ ਹੀ ਆ।
ਨਹੀਂ ਵੀਰੇ, ਇਹ ਆਪਾਂ ਲੈਤੀ ਹੈ ਇਧਰੋਂ ਪਿਛਲੀ ਵਾਰ, ਇਹ 6 ਮਹੀਨਿਆਂ ਦੀ ਗੱਭਣ ਸੀ ਨਾ, ਉਦੋਂ 14 ਕਿੱਲੋ ਦੁੱਧ ਸੀ, ਉਦੋਂ ਉਧਰੋਂ ਆਈ ਸੀ।
6 ਮਹੀਨੇ ਦੀ ਤੋਕੜ ਗੱਭਣ ਚੈੱਕ ਪਾਸ, 14 ਕਿੱਲੋ ਦੁੱਧ ਮਿਣ ਕੇ ਹਰਿਆਣੇ ਚ ਆਈ ਸੀ ਤੇ ਹੁਣ ਤਿਆਰ ਹੋਈ ਆਪਣੇ ਮੰਨ ਕੇ ਚੱਲ ਪੰਜਾਬ ਦੇ ਵਾਤਾਵਰਨ ਚ ਆਈ ਨੂੰ ਇਹਨੂੰ 7-8 ਮਹੀਨੇ ਹੋ ਗਏ।
ਹਾਂਜੀ ਹਾਂਜੀ ਹਾਂ, ਉਦੋਂ ਉਧਰੋਂ ਆਈ ਸੀ। ਹਾਂਜੀ ਹਾਂ, ਬਿਲਕੁਲ ਹੋ ਗਏ ਬਾਈ।
ਠੀਕ ਹੈ, ਤੇ ਬਾਕੀ ਸਿੰਗ ਸੁੰਗ ਦੀ ਸਾਫ ਆ ਹਨਾ।
ਹਾਂ ਬਿਲਕੁਲ ਵੀਰੇ, ਨੀਚੇ ਦਿਖਾਓ ਬਾਈ।
ਸੋ ਬੱਚਾ ਦੇਖੋ ਖੜਾ ਨਹੀਂ ਹੁੰਦਾ ਦਿਨ ਦੂਜੇ ਤੀਜੇ ਸੂਈ ਨੂੰ। ਤੇ ਹੁਣ ਕਿੰਨਾ ਕੁ ਸਟਾਰਟਿੰਗ ਹੈ ਇਹਦੇ?
ਵੀਰੇ ਕਿਰਤਪਾਲ, ਪਤਾ ਕੀ ਗੱਲ ਆ, ਇਹ ਕੱਲ ਸੁਬਾਹ ਸੂਈ ਸੀ 7 ਵਜੇ ਜੀ, ਠੀਕ ਹੈ।
ਠੀਕ ਹੈ,
ਇਹਦਾ ਸੁਬਾਹ ਅਸੀਂ ਬੌਲਾ ਕੱਢਿਆ ਸੀ ਬੱਚੇ ਨੂੰ ਪਿਆ ਕੇ 4 ਕਿੱਲੋ ਜੀ,
ਠੀਕ ਹੈ, ਨਸਲ ਜਾਤ ਪੂਰੀ ਫੁੱਲ ਆ ਇਹਦੇ ਵਿੱਚ ਹਨਾ।
ਤੇ ਨੰਬਰ 2 ਤੇ ਫਿਰ ਕੱਲ ਸ਼ਾਮ ਨੂੰ ਵੀ ਕੱਢਤਾ ਸੀ 4 ਕਿੱਲੋ ਜੀ। ਅੱਜ ਸੁਬਾਹ ਵੀ ਬੱਚੇ ਨੂੰ ਪਿਆ ਕੇ ਤਾਂ 4 ਕਿੱਲੋ। ਮੰਨ ਲਓ ਕੱਲ ਇਹ ਤੋਂ ਬੈਠਣਾ ਉੱਠਣਾ ਔਖਾ ਸੀ ਇਹਨੂੰ ਜਦੋਂ ਸੂਈ ਆ ਨਾ, ਉਦੋਂ ਅਸੀਂ ਬੌਲਾ ਕੱਢਿਆ, ਫੇਰ ਇਹ ਬੈਠੀ, ਫੇਰ ਇਹਦੀ ਜੇਰ ਚੱਲੀ।
ਠੀਕ ਹੈ, ਮੰਨ ਕੇ ਚੱਲੀਏ ਸਟਾਰਟਿੰਗ ਜੀ 10 ਕਿਲੋ ਤੋਂ ਬਾਹਰ ਦੀ ਹੈਗੀ ਆ,
ਇਹ 12 ਕਿੱਲੋ ਤੋਂ ਸਟਾਰਟਿੰਗ ਆ ਵੀਰੇ ਹੁਣ ਬੌਲੇ ਹਲੇ, ਕੱਲ ਹੀ ਸੂਈ ਆ ਬਾਈ ਨਾਲੇ।
12 ਕਿਲੋ ਦੀ ਸਟਾਰਟਿੰਗ ਜਮਾ।
ਤੇ ਬਾਕੀ ਜਿਹੜੇ ਹਿਸਾਬ ਨਾਲ ਐਤਕੀ ਤਿਆਰੀ ਆ, ਮੇਰੇ ਹਿਸਾਬ ਨਾਲ ਚਲੋ ਆਪਣੇ ਖੜੀ ਰਹੇਗੀ, ਆਪਾਂ 18-19 ਕਿੱਲੋ ਦੁੱਧ ਚਵਾ ਕੇ ਦੇਵਾਂਗੇ।
ਤੇ ਨਾੜਾ ਨੂੜਾ ਦਾ ਅਖਬਾਰ ਤੇ ਖਬਰ ਛਪੀ ਹੁੰਦੀ ਜਿਵੇਂ ਇਹ ਛਪੀਆਂ ਪਈਆਂ ਹਨਾ।
ਹਾਂਜੀ
ਸੁਆਹ ਦੇਖੋ, ਹਵਾਨੇ ਦੇ ਤਾਂ ਹੁੰਦੇ ਹੁੰਦੇ ਆ, ਪਿੰਡੇ ਤੇ ਦਿਖਾਈ ਦੇਈ ਜਾਂਦੀਆਂ। ਤੇ ਟੇਲ ਮੈਂ ਕਹਿੰਦਾ ਸਾਰੀ ਬਲੈਕ ਇਹਦੀ ਜਮਾ।
ਆਹ ਦੇਖੋ ਜੈਡ ਬਲੈਕ ਬੱਚਾ ਵੀਰੇ, ਜੈਡ ਬਲੈਕ ਆਉਂਦਾ ਨੀਚੇ ਦਿਖਾਓ।
ਠੀਕ ਆ, ਸੋ ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਚੰਗੀ ਝੋਟੀ ਹੋਵੇ ਤੇ ਕਟਿੰਗ ਕੁਟਿੰਗ ਫਿਰ ਆਪਾਂ ਕੀਤੀ ਇਹਦੀ ਸਾਰੀ।
ਨਹੀਂ ਏਦਾਂ ਹੋ ਕੀ ਜਾਂਦੇ ਵੀਰੇ।
ਠੀਕ ਆ, ਉਹ ਵੀ ਸੌਂਕੀ ਸੀ ਪੂਰਾ ਫਿਰ ਜਿਹਦੇ ਕੋਲ ਆਈ ਆ।
ਹਾਂ ਬਿਲਕੁਲ ਵੀਰੇ, ਨੀਚੇ ਇਧਰੋਂ ਦਿਖਾਓ ਅੱਗੇ ਤੋਂ ਵੀਰੇ, ਗਾੜੀ ਵੀ ਇਹਦੀ 3 3.5 ਕਿੱਲੋ ਦੀ ਗਾੜੀ
ਠੀਕ ਹੈ, ਸੋ 3 3.5 ਕਿਲੋ ਦੀ ਗਾੜੀ ਆ ਤੇ ਥਣਾ ਦੇ ਵਿੱਚ ਕੋਈ ਮੰਨ ਕੇ ਚੱਲ ਦੇਖਣ ਨੂੰ ਦੀ ਨਾ ਕੋਈ 19 21 ਦਾ ਵੀ ਪੁਆਇੰਟ ਹੈ ਨਹੀਂ, ਮਿਸ ਪੁਆਇੰਟ ਇਹਦੇ ਵਿੱਚ।
ਹਾਂਜੀ। ਬਾਕੀ ਨੰਬਰ 2 ਤੇ ਵੀਰੇ ਚਵਾਈ ਇਹਦੀ ਮਿਲਕਿੰਗ ਐਦਾਂ ਦੀ ਆ, ਭਾਵੇਂ ਜਿਹਨੇ ਮੰਨ ਲਓ ਵੀ ਸਿੱਖਣੀ ਆ ਧਾਰ, ਉਹ ਇਹਦੇ ਤੇ ਸਿੱਖ ਸਕਦਾ।
ਠੀਕ ਹੈ, ਠੀਕ ਹੈ,
ਜੇ ਆਪਾਂ ਗਾਂ ਦੀ ਨਹੀਂ ਕਹਿੰਦੇ, ਉਦੋਂ ਵੀ ਸੌਫਟ ਮੋਟੀ ਚਵਾਈ ਹੈ ਵੀਰੇ।
ਠੀਕ ਹੈ। ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ।
ਹਾਂਜੀ ਹਾਂ ਵੀਰੇ, ਦੇਖੋ ਸੀਲ ਠੰਡੀ ਭਾਵੇਂ ਦੀ ਤਿੰਨ ਟਾਈਮ ਚੋਲੀਏ, ਬੱਚੇ ਦਾ ਵੀ ਕੋਈ ਇਹ ਨਹੀਂ, ਬੱਚਾ ਛੱਡੋ ਨਾ ਛੱਡੋ, ਭਾਵੇਂ ਏਦਾਂ ਹੀ ਬੱਚੇ ਦੇ।
ਠੀਕ ਹੈ। ਬੱਚਾ ਤਾਂ ਨਹੀਂ ਪਤਾ ਕੁਛ ਕਿਹੜੇ ਸੀਮਨ ਦਾ?
ਨਹੀਂ ਵੀਰੇ, ਆਪਾਂ ਐਵੇਂ ਕਹਿ ਦਈਏ ਉਹਦਾ ਗਾ ਫਲਾਣੇ ਦਾ ਆ ਜਾਂਦਾ।
ਬਾਕੀ ਬੱਚਾ ਪਾਲਣ ਲਾਇਕ ਹੈਗਾ ਵਿੱਚ, ਹੈ ਨਾ?
ਬਿਲਕੁਲ ਹਾਂ
ਧੋਰੀ ਖੋਲ ਕੇ ਬਾਹਰ ਨੂੰ ਉਹਨੂੰ। ਤੇ ਸਿੰਗ ਸੁੰਗ ਕੋਕਾ ਕਿੰਨਾ ਮੰਨ ਕੇ ਚੱਲੀਏ ਆਪਾਂ? ਗਰਮੀ ਦੇ ਹਿਸਾਬ ਨਾਲ 18 ਮੰਨ ਕੇ ਲੈ ਲੇ ਬੰਦਾ ਇਹਨੂੰ।
ਵੀਰੇ, ਦੇਖੋ ਆਪਣੇ ਘਰੇ ਖੜੀ ਰਹੇਗੀ, ਆਪਾਂ ਨਹੀਂ ਕਹਿੰਦੇ ਵੀ 20 ਮੰਨੋ 18। ਪਿਛਲੇ ਸੂਏ ਨੇ 16.5 17 ਕਿਲੋ ਦੂਜੇ ਸੂਏ ਦਿੱਤਾ ਜੀ।
ਤਾਜੀ ਦਾ।
ਹਾਂ, ਤਾਜੀ ਦਾ ਜੀ। ਇਸ ਵਾਰ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤਿਆਰੀ ਆ, ਜੇ ਆਪਣੇ ਕੋਲੇ ਰਹੇਗੀ ਤਾਂ ਆਪਾਂ 18 19 ਕਿਲੋ ਬਣਾ ਕੇ ਦੇਵਾਂਗੇ। ਬਾਕੀ ਅਗਲੇ ਦੇ ਕਰਮ ਆ, ਦੇਖੋ ਸੇਵਾ ਕਿੱਦਾਂ।
ਸੋ ਝੋਟੀ ਦੇਖੋ, ਇਦਾਂ ਦੀਆਂ ਝੋਟੀਆਂ ਸੂਹ 'ਚ ਖੜੀਆਂ ਹੁੰਦੀਆਂ ਜਮਾ, ਹਨਾ?
ਹਾਂਜੀ ਹਾਂ, ਬਿਲਕੁਲ।
ਸੋ ਲੇਵਾ ਲੂਵਾ ਦੇਖੋ, ਅੱਗੇ ਪਿੱਛੇ ਦਾ ਪੂਰਾ ਫਿਟਿੰਗ ਵਾਲਾ ਲੇਵਾ, ਤੇ ਸਾਂਤ ਸੁਭਾਅ ਦੀ ਕੋਈ ਇਹ ਤੋੜਾ ਖੋਈ ਜੀ ਨਹੀਂ ਕਰਦੀ, ਹਨਾ?
ਦੇਖੋ, ਨਹੀਂ ਨਹੀਂ ਵੀਰੇ, ਬਿਲਕੁਲ ਠੰਡੀ ਹੈ। ਮੁਝੇ ਇੱਥੇ ਇੱਥੇ ਹੀ ਇਹਦਾ ਬੱਚਾ ਛੱਡ ਕੇ, ਬੱਚੇ ਦੀ ਮੈਨੂੰ ਜ਼ਰੂਰਤ ਨਹੀਂ, ਇੱਥੇ ਹੀ ਚਵਾਈ ਕਰ ਲਈ, ਇੰਨੀ ਠੰਡੀ ਹੈ।
ਠੀਕ ਹੈ। ਸੋ ਦੇਖੋ ਜਮਾ ਚਮਕਦੀ ਪਈ ਆ ਲਾਟਣ ਵਾਂਗੂ, ਤੇ ਕੱਲ ਦੀ ਸੂਈ ਵੀ ਆ, ਤੇ ਜੇਰ ਜੱਪਾ ਜਮਾ ਓਕੇ ਆ।
ਓਕੇ ਵੀਰੇ, ਜਮਾ ਓਕੇ।
ਠੀਕ ਆ। ਤੇ ਬਾਕੀ ਝੋਟੀ ਦੇਖੋ ਜਮਾ ਨਵਾਂ ਹਾਣ ਆ, ਜੈਨੂਅਨ ਤੀਜਾ ਸੂਆ ਸੂਈ ਵੀ ਆ। ਤੇ ਜਿਵੇਂ ਇਦਾਂ ਦੀ ਝੋਟੀ ਬਾਜ਼ਾਰ ਲਾ ਕੇ ਫਿਰ ਮੇਲੇ ਛੱਡੀ ਹੋਵੇ ਮੰਡੀ ਦੇ ਵਿੱਚ, ਉੱਥੇ ਫਿਰ 3-4 ਲੱਖ ਇਹਨਾਂ ਦਾ ਮੰਗਦੇ ਆ, ਹਨਾ?
ਵੀਰੇ ਦੇਖੋ, ਬਿਲਕੁਲ ਬਿਲਕੁਲ।
ਤੇ ਮੁੱਲ ਇਹਦਾ ਕੀ ਕਰਨਾ?
ਵੀਰੇ ਆਪਾਂ ਮੁੱਲ ਵੀ ਕਰਦੇ ਆ ਨਾ ਤੇ ਹੋ ਜਾ
ਠੀਕ ਹੈ। ਕੀ ਭਾਅ ਰੱਖਿਆ ਇਹਦਾ ਆਪਾਂ?
ਵੀਰੇ, ਜਿਹੜੇ ਹਿਸਾਬ ਨਾਲ ਹਰੇਕ ਹੁਣ ਕਹਿੰਦਾ ਵੀ ਵਿਸਾਖੀ ਆ, ਵਿਸਾਖੀ ਦੇ ਮੇਲੇ ਤੇ ਐਦਾਂ ਦੀਆਂ ਮੱਝਾਂ ਦਾ ਮੁੱਲ ਕਰਨਗੇ 2.5-3 ਲੱਖ ਰੁਪਏ ਬਿਲਕੁਲ ਕਰਨਗੇ ਨਾ।
ਹੁੰਦਾ ਜਮਾ ਜਾਇਜ਼ ਹੁੰਦਾ।
ਆਪਾਂ ਵੀਰੇ ਦੇਖੋ ਜਮਾ ਜਾਇਜ਼ ਦੇਣੀ ਹੈ, ਨਾਰਮਲ ਜਿਹਾ ਮਾਰਜਨ ਰੱਖ ਕੇ ਆਪਾਂ ਨੂੰ ਵੀ ਭਾਅ ਚਾਹੀਦਾ।
ਠੀਕ ਹੈ।
ਦੇਖੋ ਮੁੱਲ ਤਾਂ ਜਿਹੜਾ ਮਰਜ਼ੀ ਕਰ ਵੀਰੇ, 1,55,000 ਰੁਪਇਆ ਪ੍ਰਾਈਸ ਹੈ ਨਾ, 1.5 ਲੱਖ ਰੁਪਏ ਦੀ ਦੇ।
ਮਾਨਤਾਨ ਹੋ ਜੂਗਾ। ਸੋ ਜਮਾ ਜਾਇਜ਼ ਗੱਲ ਹੈ, ਵਿੱਚ ਕਈ ਵਾਰ ਚੀਜ਼ 1.55 ਦੀ ਵਿਕਣੀ ਹੁੰਦੀ ਆ 2.5 ਲੱਖ ਰੁਪਈਆ, 2.5 ਲੱਖ ਜਿਹਨੂੰ ਨੋਟ ਵੀ ਨਹੀਂ ਗਿਣਨੇ ਹੁੰਦੇ ਵਿੱਚ ਵੀਰ ਗੁੱਸਾ ਨਾ ਕਰਨ, ਉਹ ਵੀ ਮੂੰਹ ਚੱਕ ਕੇ ਮੰਗ ਲੈਂਦੇ, ਪਰ ਚੀਜ਼ ਦੇ ਹਿਸਾਬ ਨਾਲ ਰੇਟ ਮੰਗੋ ਜਮਾ।
ਨਹੀਂ ਝੋਟੀ ਮੈਨੂੰ ਵੀ ਦੇਖੋ, ਮੈਂ ਵੀ ਵੇਚ ਦੂੰ ਇੱਕ 60 65 70 ਤੱਕ ਵੀ ਵੇਚ ਦੂੰਗਾ, ਪਰ ਨਹੀਂ, ਜਿਹੜਾ ਕੋਈ ਲੈ ਕੇ ਜਾਊ ਉਹਨੂੰ ਵੀ ਚਾਰ ਪੈਸੇ ਦੇਣੇ ਆ ਨਾ।
ਠੀਕ ਹੈ। ਉਹਨੂੰ ਵੀ ਦੋ ਪੈਸੇ ਦੇਵੇ, ਹਨਾ?
ਬਿਲਕੁਲ। ਬਾਕੀ ਇਦਾਂ ਦੇ ਨੀਚੇ ਦੇਖੋ ਵੀਰੇ, ਦੇਖੋ ਕੁਆਲਿਟੀ ਦਿਖਾਓ ਨੀਚੇ ਕੋਲ ਇੱਧਰ ਦੀ ਅੱਗੇ ਦੀ।
ਸੋ ਜਾਇਜ਼ ਗੱਲ ਆ, 1,55,000 ਭਾ ਇਹਨੂੰ ਸੂਟ ਕਰਦਾ ਜਮਾ, ਤੇ ਇਹਦੇ ਵਿੱਚੋਂ ਮਾਨਤਾਨ ਦਾ ਫਿਰ ਹੋਊਗਾ ਘਰ ਇਹਦਾ।
ਔਰ ਚਲੋ ਕੋਈ ਆਊਗਾ, ਕੋਈ ਗੱਲ ਨਹੀਂ, ਐਦਾਂ ਦਾ ਕੋਈ ਹੁੰਦਾ ਨਹੀਂ, ਲੈਸ ਕਰ ਦਿਆਂਗੇ, ਕੋਈ
ਤੇ ਧਾਰ ਧੂਰ ਵਾਲੇ ਪਾਸੇ ਬੇਫਿਕਰ, ਚਾਹੇ ਅਣਜਾਣ ਬੰਦਾ ਆ ਜੇ, ਫੇਲ ਨਹੀਂ ਹੋਊ ਥੱਲੋਂ।
100 ਦੀ 100 ਆ ਵੀਰੇ। ਧਾਰ ਤਾਂ ਬਾਹਲੀ ਜ਼ਿਆਦਾ ਸੌਫਟ ਪੋਲੀ ਧਾਰ ਆ ਵੀਰੇ।
ਠੀਕ ਆ। ਸੋ ਫੇਸ ਕੁਆਲਿਟੀ ਇੱਕ ਵਾਰ ਫੇਰ ਦਿਖਾ ਦਈਏ ਆਪਾਂ ਜਮਾ, ਤੇ ਜਿੰਦ ਜਾਨ ਸਿੰਘ ਮੂੰਹ ਮੱਥਾ ਦੇਖੋ ਜਮਾ ਕੁਆਲਿਟੀ ਦੇ ਵਿੱਚ, ਤੇ ਗਾੜੀ 3 ਕਿਲੋ ਤੋਂ ਉੱਪਰ ਦੀ ਹੈਗੀ ਆ, ਹਨਾ?
ਵੀਰੇ ਪਲੱਸ ਪਲੱਸ 3 ਤੋਂ ਪਲੱਸ ਕੱਢੂਗੀ।
ਠੀਕ ਆ। ਬੱਚਾ ਮੇਲ ਕਾਫ ਆ ਪਿੱਛੇ, ਬੱਚਾ ਵੀ ਜੈਡ ਬਲੈਕ,
ਹਾਂਜੀ ਹਾਂ, ਬੌਲਾ ਵੀ ਇਹਦਾ ਉਹ ਗੱਲ ਨਹੀਂ ਵੀਰੇ, ਸਵੇਰੇ ਵੀ ਅਸੀਂ ਅੱਜ 4-5 ਕਿਲੋ ਬੌਲਾ ਦਾ ਕੱਢਿਆ ਬੱਚੇ ਨੂੰ ਪਿਆ ਕੇ 1.5 ਕਿੱਲੋ ਦੁੱਧ।
ਤੇ ਲੇਵਾ ਸੂ ਤੋਂ ਸਿਰਫ 2 ਉਂਗਲਾਂ ਫਰਕ ਰਹਿੰਦਾ, ਹਨਾ?
ਆਹ ਦੇਖ, ਬਾਕੀ ਐਦਾਂ ਨਹੀਂ ਹੈਗਾ, ਇੱਕ ਤਾਂ ਲੇਵੇ ਹੁੰਦੇ ਟੁੱਟ ਮਜਾ। ਦੇਖੋ ਵੀਰੇ ਕਿੱਦਾਂ ਕਿੰਨਾ ਹੋਊਗਾ ਫਿਟਿੰਗ ਵਾਲਾ ਲੇਵਾ ਜਮਾ ਲੇਵਾ।
ਠੀਕ ਆ। ਫਿਟਿੰਗ ਵਾਲਾ ਲੇਵਾ ਜਮਾ। ਠੀਕ। ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਦੱਸਦੇ ਆ ਤੋਕੜ ਗੱਭਣ ਜੀ, ਇਹ ਕਿਹੜਾ ਸੂਆ ਸੂਈ ਵੀ ਆ?
ਹਾਂਜੀ ਬਾਈ, ਇਹ ਤਾਂ ਪਹਿਲਾ ਸੂਆ ਸੂਈ ਵੀ ਹੈ ਵੀਰੇ।
ਬੱਚਾ ਹੈਗਾ ਨਾਲ?
ਨਹੀਂ ਵੀਰੇ, ਬੱਚਾ ਨਹੀਂ ਹੈਗਾ।
ਗੱਭਣ ਕਿੰਨੇ ਟਾਈਮ ਦੀ ਆ?
ਇਹ ਗੱਬਣ ਵੀਰੇ ਚੈੱਕ ਪਾਸ ਹੋ ਗਿਆ 2.5 ਮਹੀਨਿਆਂ ਦੀ,
2.5 ਮਹੀਨੇ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ ਆ ਵੀਰੇ।
ਇਹ ਤਾਜੀ ਆਪਣੇ ਕੋਲੇ ਸੂਈ ਸੀ?
ਨਹੀਂ, ਆਪਾਂ ਹੁਣ ਉਧਰੋਂ ਲੈ ਕੇ ਆਏ, ਹਰਿਆਣੇ ਚੋਂ ਆਈ ਹੈ ਝੋਟੀ।
ਹੁਣ ਦੁੱਧ ਕਿੰਨਾ?
ਵੀਰੇ ਉੱਥੋਂ ਮਿਲ ਕੇ ਆਈ ਆ, 14 ਕਿਲੋ ਹੀ ਆ ਇਸ ਟਾਈਮ।
ਠੀਕ ਹੈ।
ਥੋੜਾ ਜਿਹਾ ਆਪਣੇ ਕੋਲੇ ਪਰਸੋਂ ਆਈ ਆ, ਹਲੇ ਪੂਰਾ ਖੁੱਲ ਕੇ ਜੇ ਪੱਠੇ ਨਹੀਂ ਖਾਦੇ ਨੇ। ਤੇ ਹੁਣ 12 ਦਾ ਕੋਈ ਵੀ ਚੋ ਸਕਦਾ, ਮੰਨ ਲਓ ਆਪਾਂ 14 ਚਵਾ ਕੇ ਦੇਵਾਂਗੇ 2-4 ਦਿਨਾਂ ਨੂੰ।
12 ਨਿਬੜ ਜੂ। 6 ਲੀਟਰ ਟਾਈਮ ਦਾ ਮੰਨ ਲਈਏ ਹਾਜ਼ਰ ਆ।
ਹਾਂ ਬਿਲਕੁਲ, ਕੋਈ ਵੀ ਚੋ ਸਕਦਾ।
2.5 ਮਹੀਨਿਆਂ ਦੀ ਗੱਭਣ ਆ ਤੇ ਬੱਚਾ ਮੇਰੇ ਹਿਸਾਬ ਨਾਲ ਅਗਲੇ ਲਾ ਲਿਆ ਹੋ ਜਾਂਦਾ ਹਨਾ।
ਚੈੱਕ ਪਾਸ ਓਕੇ। ਚਲੋ ਲਾ ਲਿਆ ਆਪਾਂ ਨਹੀਂ ਕਹਿ ਸਕਦੇ, ਵੈਸੇ ਮਿਲਦੀ ਸੀਲ ਬਹੁਤ ਆ, ਠੰਡੀ, ਏਦਾਂ ਹੀ ਬਸ ਪੱਠੇ ਪਾਓ ਮੂਹਰੇ ਬਹਿ ਜਾਓ, ਕੋਈ ਇਹਨੂੰ ਪ੍ਰੋਬਲਮ ਨਹੀਂ।
ਚਾਟ ਪਾਓ। ਠੀਕ ਹੈ। ਤੇ ਸਿੰਗ ਸੁੰਗ ਦੇਖੋ ਜਮਾ, ਕਿਆ ਬਾਤ ਹੈ ਹਨਾ।
ਬਸ
ਪੂਰੀ ਕੁੰਡੀ ਸਕੀਨ ਝੋਟੀ ਆ।
ਬਾਕੀ ਇੱਕ ਗੱਲ ਹੋਰ ਆ ਵੀਰੇ, ਇਹਨੇ ਪਹਿਲੇ ਸੂਏ ਇੱਕ 17 ਕਿੱਲੋ ਦੁੱਧ ਦਿੱਤਾ ਹੋਇਆ।
ਪਲੂਣ ਦਾ।
ਹਾਂਜੀ, ਪਲੂਣ ਦਾ ਵੀਰੇ, ਓਰੀਜਨਲ ਪਲੂਣ ਆ ਬਾਈ।
ਪਿੰਡਾ ਸਰੋਂ ਖਾ ਕੇ ਲਾਲੀਆਂ ਮਾਰਦਾ ਹਨਾ।
ਹਾਂਜੀ ਹਾਂ, ਥੋੜਾ ਜਿਹਾ ਇਹ ਲਾਲੀ ਦਾ ਵੀਰੇ ਇੱਕ ਜਗ੍ਹਾ ਤੇ ਖੜੀ ਰਹੀ ਆ, ਉਹਦੇ ਕਰਕੇ ਵੀ ਆ ਥੋੜਾ ਜਿਹਾ।
ਧੋਰੀ ਇਹਨੂੰ ਬਾਹਰ ਨੂੰ ਜਮਾ। ਠੀਕ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਐਦਾਂ ਦੇ ਝੋਟਿਆਂ ਦੇ ਮੂੰਹ ਦੀ ਫੋਟੋ ਐਗਰੀਮੈਂਟ ਨਾਲੇ ਪੈੜਕ ਤੇ ਲੱਗੀ ਹੁੰਦੀ ਹੈ। ਜਿਹੜਾ ਪੈੜਕ ਦਾ ਆਪਾਂ ਮੂੰਹ ਦੇਖ ਕੇ ਪੈੜਕ ਖਰੀਦ ਲੈਂਦੇ ਆ, ਵਿੱਚ ਭਾਵੇਂ ਕੁਛ ਹੋਵੇ ਨਾ ਹਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂ
ਤੇ ਝੋਟੀ ਸਾਫ ਸੁਥਰੀ ਇਹਦਾ ਜਮਾ ਨਗੀਨਾ। ਤੇ ਹੁਣ 12 ਲੀਟਰ ਦੁੱਧ ਚਵਾ ਦਾਂਗੇ ਜਮਾ।
ਵੀਰੇ, ਆਪਾਂ 2 ਦਿਨ ਰੁਕ ਕੇ ਨਾ 14 ਹੀ ਚਵਾਵਾਂਗੇ। ਇਹ ਥੋੜਾ ਜਿਹਾ ਹੁਣ ਹਾਲੇ ਕਿ ਬੇਰੰਗੀ ਜੀ ਆਈ ਆ ਥੋੜਾ ਜਿਹਾ ਚੱਲ ਕੇ, ਤਾਂ ਕਰਕੇ ਹਾਲੇ ਇੱਕ ਥੋੜਾ ਜਿਹਾ ਚੇਂਜ ਹੋ ਜਾਂਦਾ ਦਾਣਾ ਦੂਣਾ ਆਪਣਾ।
ਠੀਕ ਹੈ। ਬਾਕੀ ਤਾਹਾਂ ਤੋਂ ਜਮਾ ਸਾਨਾ ਵਰਗੀ ਪਈ ਆ ਪਲੀ ਪੁਲੀ ਹਨਾ।
ਕੁਆਲਿਟੀ ਦੇਖੋ ਵੀਰੇ, ਇਹ ਆ ਕੁਆਲਿਟੀ, ਜਿਹਨੂੰ ਕਹਿੰਦੇ ਆ ਵੀ ਇਹ ਕੁਆਲਿਟੀ ਹੈ।
ਠੀਕ ਹੈ। ਸਾਫ ਸੁਥਰੀ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਲੇਵੇ ਲੂਵੇ ਵਾਲੇ ਪਾਸੋਂ ਪੂਰੀ ਓਕੇ ਆ, ਖਬਰਦਾਰ ਆ ਹਨਾ।
ਬਿਲਕੁਲ ਵੀਰੇ, ਇੱਕ ਨੰਬਰ ਵੀਰੇ, ਇੱਕ ਨੰਬਰ।
ਚੋਣ ਚਵਾ ਇੱਕ ਨੰਬਰ ਆ ਜਮਾ। ਇਹਦਾ ਭਾਅ ਕੀ ਰਹੂਗਾ?
ਇਹਦਾ ਵੀਰੇ ਫਿਕਸ ਜੀ ਰੇਟ ਕਰਾਂਗੇ ਆਪਾਂ, ਜ਼ਿਆਦਾ ਨਹੀਂ, 1,35,000 ਦੀ ਜੈਸ ਨੂੰ ਦੇਵਾਂਗੇ ਵੀਰੇ।
ਕਿੰਨਾ? ਤੋਕੜ ਗੱਭਣ, 2.5 ਮਹੀਨੇ ਦੀ ਚੈੱਕ ਕਰਾ ਕੇ ਦੇਵਾਂਗੇ। ਸੂਈ ਨੂੰ ਲਗਭਗ ਮੰਨ ਲਏ ਬੰਦਾ 5-4 ਮਹੀਨੇ।
ਇਹਨੂੰ 5 ਮਹੀਨੇ ਹੋ ਗਏ ਵੀਰੇ, ਆਪਣੇ ਸਾਹਮਣੇ ਸੂਈ ਵੀ ਆ।
ਠੀਕ ਹੈ, 5 ਮਹੀਨੇ ਸੂਈ ਨੂੰ।
ਨੰਬਰ 2 ਤੇ ਬਾਕੀ ਦੁੱਧ ਕਿਹੜਾ ਤਾਜ਼ੀਆਂ ਜਿੰਨਾ ਹੀ ਆ ਵੀਰੇ, 14 ਕਿੱਲੋ ਤਾਂ ਆਪਣੀਆਂ ਤਾਜ਼ੀਆਂ ਨਹੀਂ ਹੁੰਦੀਆਂ, ਤੋਕੜ ਦੇ ਹੁੰਦੀ ਆ।
ਤੇ ਬਾਕੀ ਜਦੋਂ ਤਿਆਰ ਹੋ ਗਈ ਮੂਹਰੇ ਦੋ ਦੀ ਪੇਟੀ ਵਾਲੀ ਆ।
ਬਿਲਕੁਲ ਬਿਲਕੁਲ
ਤੇ ਬਾਕੀ ਮੂੰਹ ਮੱਥਾ ਦੇਖੋ, ਇਹਦਾ ਮੂੰਹ ਦਾ ਕੋਈ ਮੁੱਲ ਨਹੀਂ ਜਿਹੜਾ ਮੂੰਹ ਲੱਗਿਆ ਹੋਵੇ ਤੇ ਥਣਲੇ ਵੀ ਓਕੇ ਆ, ਕੋਈ ਭੂਰ ਸਾਰਨਾ ਨਹੀਂ, ਥਾਪੀ ਦੋ ਤੇ ਬਹਿ ਜਾਓ ਥੱਲੇ ਹਨਾ।
ਬਿਲਕੁਲ, ਹਾਂਜੀ ਹਾਂ।
ਸੋ ਬਾਕੀ ਹੋਰ ਦੇਖੋ ਵੀਰ ਦੇ ਘਰੇਲੂ ਪਸ਼ੂ ਜਿਹੜੇ ਆਪਾਂ ਦੇਖੀ ਜਾਂਦੇ ਆ, ਤੇ ਘਰੇ ਵੀ ਟੌਪ ਤੋਂ ਟੌਪ ਹੀ ਰੱਖਿਆ ਹੋਇਆ ਨਗੀਨੇ ਜਮਾ। ਤੇ ਫਿਰ ਘਰੇ ਮਾੜਾ ਪਸ਼ੂ ਵੀ ਆਪਾਂ ਰੱਖਦੇ ਨਹੀਂ ਫਿਰ ਜਮਾ ਹੈ।
ਨਾ ਵੀਰੇ ਮੰਨ ਆਹ ਦੇਖੋ ਵੀਰੇ, 4 ਮਹੀਨਿਆਂ ਦੀ ਗੱਭਣਾ ਹੁਣ ਵੀ 12-13 ਕਿੱਲੋ ਦੁੱਧ ਦੇ ਰਹੀ ਆ। ਦੇਖੋ ਇਹ ਹੁੰਦੀਆਂ ਨੇ ਵੀਰੇ, ਕੁਆਲਿਟੀ ਹੁੰਦੀ ਹੈ ਇਹਨੂੰ ਕਹਿੰਦੇ। ਅਗਲਾ ਕਹੇ ਤਾਂ ਹਰੇਕ ਹੀ ਵੀ ਸਾਡੇ ਕੋਲੇ ਮੱਝ ਐਡੀ ਆ।
ਠੀਕ ਹੈ।
ਦੇਖੋ ਛੋਟੇ ਹੱਥ ਨਹੀਂ ਚੜ੍ਹਨ ਦਿੰਦੇ ਵੇ ਮੱਝ
ਸਾਰੇ ਫਿਰ ਲੈ ਕੇ ਉੱਥੋਂ ਹੀ ਆਉਂਦੇ ਆਪਾਂ,
ਵੀਰੇ, ਉਹ ਆਪਣੇ ਆਪ ਹੀ, ਮੈਨੂੰ ਤਾਂ ਬੋਲਣ ਦੀ ਜ਼ਰੂਰਤ ਨਹੀਂ, ਦੇਖੋ ਆਪ ਹੀ।
ਵੱਡੀਆਂ ਵੱਡੀਆਂ ਮੱਝਾਂ ਪੂਰੀਆਂ ਹਨਾ। ਠੀਕ ਹੈ। ਅੱਗੇ ਜਿਹੜੇ ਆਪਾਂ ਦੇਖੀ ਜਾਂਦੇ ਆ ਝੋਟੀਆਂ ਦੱਸਦੇ ਆਪਾਂ ਲੈ ਕੇ ਆਏ ਕੱਟੀਆਂ ਉਧਰੋਂ ਹਨਾ।
ਹਾਂ ਵੀਰੇ, ਹੀਫਰ ਉਧਰੋਂ ਆਈਆਂ ਨੇ, ਇਹ 4 ਨੇ ਵੀਰੇ।
ਕਹਿ ਲੈ ਕੇ ਆਏ ਆ? ਠੀਕ ਹੈ। ਖੜੀਆਂ ਪੰਜ ਆ, ਇੱਕ ਨਾਟ ਫੋਰ ਸੇਲ ਆ,
ਬਸ ਉਹ ਘਰ ਰੱਖੀ ਵੀ ਆ ਬਾਈ।
ਉਹ ਲੈ ਕੇ ਆਂਦੀ ਆ।
ਨਹੀਂ, ਉਹ ਘਰ ਦੀ ਮੱਝ ਵੀ ਆਈ ਆਪਣੇ।
ਠੀਕ ਹੈ। ਆਹ ਵਾਲੀਆਂ ਚਾਰ ਕੱਟੀਆਂ ਆਪਣੇ ਕੋਲ ਸੇਲ ਆ।
ਹਾਂਜੀ ਹਾਂ।
ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖੋ, ਬਾਰੀ ਬੰਦ ਕਰਕੇ ਚਾਨਣ ਪੈਂਦਾ। ਜਿਹੜੀ ਪਹਿਲਾ ਨੰਬਰ ਆਪਾਂ ਕੱਟੀ ਦੇਖੀ ਜਾਂਦੇ ਆ।
ਇਹ ਵੀਰੇ ਪ੍ਰਿਤਪਾਲ, ਪਤਾ ਕੀ ਗੱਲ ਆ, ਜਦੋਂ ਆਪਾਂ 1.5 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ ਚ ਆਪਾਂ ਇੱਕ ਹੀਫਰ ਪਾਈ ਸੀ, ਬਹੁਤ ਚੰਗੀ ਕੱਟੀ ਸੀ ਉਹ ਗਹਿਰਾ ਪਿੰਡ ਚਲੀ ਗਈ।
ਠੀਕ ਹੈ। ਠੀਕ ਹੈ।
ਉਦੋਂ ਬਾਅਦ ਉਹ ਬਾਈ ਮੈਥੋਂ 4 ਕੱਟੀਆਂ ਲੈ ਕੇ ਗਿਆ। ਆਪਾਂ ਕੱਟੀਆਂ ਤਾਂ ਜ਼ਿਆਦਾ ਲਿਆਉਂਦੇ ਨਹੀਂ ਉਧਰੋਂ, ਬਹੁਤ ਘੱਟ ਮਿਲਦੀਆਂ ਨੇ ਵੀਰੇ।
ਠੀਕ ਹੈ।
ਤੇ ਜਦੋਂ ਜ਼ਿਆਦਾ ਫੋਨ ਆਏ ਹੋਏ ਨੇ ਆਪਾਂ ਨੂੰ ਇਸ ਵਾਰ, ਕੱਟੀਆਂ ਤਾਂ ਆਪਾਂ 10 12 ਪਹਿਲਾਂ ਵੀ ਸੇਲ ਕਰਤੀਆਂ ਉਧਰੋਂ ਲਿਆ ਕੇ।
ਠੀਕ ਹੈ।
ਇਹ ਹੁਣ ਇਸ ਵਾਰ ਆਈਆਂ ਨੇ, ਇਹਨਾਂ ਨੂੰ ਆਪਣੇ ਕੋਲ ਆਈਆਂ ਨੂੰ 5-6 ਦਿਨ ਹੋ ਗਏ ਵੀਰੇ।
ਪਹਿਲੇ ਨੰਬਰ ਵਾਲੀ ਦਾ ਕੀ ਬਾਇਓਡਾਟਾ, ਕਿੰਨੀ ਕੁ ਉਮਰ ਆ?
ਵੀਰੇ ਇਹ ਕੱਟੀ ਹੈਗੀ ਆ ਕਿ ਮੰਨ ਲਓ 15 ਮਹੀਨਿਆਂ ਦੀ ਏਜ ਹੈ ਜੀ।
ਝੋਲੀ ਝਾਲੀ ਚੰਗੀ ਹੈ?
ਇੱਕ ਨੰਬਰ ਆ ਵੀਰੇ, ਕੋਈ ਵੀ ਬਸ ਅਣ ਦੇਖ ਕੇ ਆਵੇ, ਨੀਚੋਂ ਦੀ ਆਪਣੀ ਗਾਰੰਟੀ ਆ ਸਾਰੀਆਂ ਦੀ।
ਕੋਈ ਫੋਟ ਸਾਂਗ ਨਹੀਂ, ਜਿੰਬਾ ਪਹਿਲੀ ਝੋਲੀ ਦੇਖੀ ਜਾਂਦੇ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਕੋਈ ਉਹ ਨਹੀਂ ਹੈ।
ਮਾੜੇ ਹੱਕ ਕੱਲੀ ਕੱਲੀ ਐ ਨੂੰ ਕਰਦੀ।
ਹਾਂਜੀ ਹਾਂ, ਇੱਕ ਮਿੰਟ।
ਤੇ ਭਾਅ ਕੀ ਰਹੂ ਇਹਨਾਂ ਦਾ?
ਭਾ ਪਤਾ ਕੀ ਹੈਗਾ ਪ੍ਰਿਤਪਾਲ ਬਾਈ, ਇਹ ਜਿਹੜੀਆਂ ਕੱਟੀਆਂ ਨੇ ਨਾ, ਇਹਨਾਂ ਦੀ ਜਿਹੜੀਆਂ ਮਾਵਾਂ ਦੀ ਮੱਝਾਂ ਦੀ ਫੋਟੋ ਆਪਣੇ ਕੋਲੇ ਵੀਡੀਓ ਪ੍ਰੋਪਰ ਆ ਸਾਰੀ ਦੀ ਹਰਿਆਣੇ ਦੀ।
ਠੀਕ ਹੈ,
ਇਹ ਕੱਟੀਆਂ ਦੀ ਵੀ ਉਧਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ, ਜਿਹੜੀਆਂ ਮੱਝਾਂ ਦੀ ਹੈਗੀ ਆ, ਸਾਰਾ ਇਹਨਾਂ ਦੀ ਡਿਟੇਲ ਆਪਣੇ ਕੋਲੇ ਵੀਰੇ।
ਠੀਕ ਹੈ, ਠੀਕ ਹੈ।
ਐ ਨਹੀਂ ਹੈਗਾ ਵੀ ਆਪਾਂ ਇਧਰੋਂ ਲੈ ਕੇ ਕੱਟੀਆਂ ਕਹਿ ਦਿੰਦੇ ਹਾਂ, ਆਪਾਂ ਹਰਿਆਣੇ ਤੋਂ ਲਿਆ ਕੇ ਹੀ ਦੇਵਾਂਗੇ ਕੱਟੀਆਂ, ਜੇ ਆਪਾਂ ਕਹਾਂਗੇ ਵੀ ਹਾਂ ਉਧਰ ਦੀਆਂ ਕੱਟੀਆਂ ਨੇ ਇਹ ਰੀਜਨਲ।
ਥਣ ਥੁਣ ਸਹੀ ਆ ਹਨਾ?
ਓਕੇ ਬਿਲਕੁਲ, ਚਾਰ ਥਾਂ।
ਇਹਦਾ ਭਾਅ ਕੀ ਆ ਪਹਿਲੇ ਨੰਬਰ ਵਾਲੀ ਦਾ?
ਇਹ ਦੋਨੇ ਕੱਟੀਆਂ ਵੀਰੇ ਆਪਾਂ ਦੇਵਾਂਗੇ ਜੈਸ ਨੂੰ 42 42,000 ਰੁਪਏ ਦੇ, ਜੈਸ ਨੂੰ ਦੇਣਾ ਪ੍ਰਾਈਸ ਇਹਨਾਂ ਦਾ 43 ਕਰ ਦਈਏ, 45 ਕਰ ਦਈਏ, 42 42,000 ਦੀਆਂ ਦੋਨੇ ਦੇਵਾਂਗੇ ਜੈਸ ਨੂੰ।
ਆਹ ਬਣੀਆਂ ਦੋਨੇ ਪਹਿਲੇ ਤੇ ਦੂਜੇ ਨੰਬਰ ਦੀਆਂ।
ਹਾਂਜੀ ਹਾਂਜੀ ਵੀਰੇ,
ਸੋ 42 42 ਹਜ਼ਾਰ ਦੀਆਂ ਕੱਟੀਆਂ ਮਿਲਣਗੀਆਂ, ਝੋਲੀਆਂ ਝਾਲੀਆਂ ਓਕੇ ਆ ਜਮਾ ਹਨਾ?
ਹਾਂਜੀ ਬਿਲਕੁਲ ਵੀਰੇ,
ਠੀਕ ਹੈ, ਸਿੰਗ ਮੂੰਹ ਮੱਥੇ ਦੇ ਸਾਫ ਸੁਥਰੇ ਆ।
ਜਮਾ ਓਕੇ ਆ ਵੀਰੇ। ਦੇਖੋ ਸਿੰਗ, ਬਾਕੀ ਝੋਲੀਆਂ, ਬਾਕੀ ਪਿੱਛੋਂ।
ਅੰਦਾਜ਼ਾ ਇਹ ਲਾ ਸਕੇ ਕਿੰਨੇ ਕੁ ਦੁੱਧ ਵਾਲੇ ਝੋਟੀਆਂ ਦੀਆਂ ਇਹ?
ਇਹ ਵੀਰੇ 18 ਪਲੱਸ ਵਾਲੀਆਂ ਨੇ ਚਾਰੇ ਕੱਟੀਆਂ।
18 18 ਪਲੱਸ ਵਾਲੇ।
ਬਿਲਕੁਲ ਹਾਂਜੀ ਹਾਂ।
ਤੇ ਤੀਜੇ ਨੰਬਰ ਵਾਲੇ ਦਾ ਕੀ ਰੇਟ ਰਹੂਗਾ?
ਇਹ ਹੈਗੀ ਹੈ, ਇਹਦੀ ਏਜ ਹੈਗੀ ਹੈ ਵੀਰੇ 17 ਮਹੀਨੇ।
17 ਮਹੀਨੇ। ਇਹਦਾ ਕੀ ਭਾਅ ਰਹੂਗਾ?
ਇਹ ਜੈਸ ਨੂੰ ਦੇਵਾਂਗੇ ਵੀਰੇ ਪ੍ਰਾਈਸ ਇਹਦਾ 48,000, 46,000 ਦੀ ਜੈਸ ਨੂੰ ਹੀ ਆ ਦੇਣੀ ਹੈ 46,000।
46,000 ਦੀ, ਉਮਰ ਲਗਭਗ 17 18 ਮਹੀਨੇ ਹੈਗੀ।
ਇਹ 17 ਮਹੀਨੇ ਹੈਗੀ ਜੀ ਇਹ। ਬਿਲਕੁਲ
ਠੀਕ ਹੈ, ਤੇ ਅੱਗੇ ਜਿਹੜੀ ਚੌਥੇ ਨੰਬਰ ਤੇ ਦੇਖਦੇ ਹਾਂ ਆਪਾਂ,
ਹਾਂਜੀ।
ਇਹਦੀ ਏਜ ਕਿੰਨੀ ਕਾ?
ਇਹ ਵੀ 17 ਮਹੀਨੇ ਏਜ ਆ ਬਾਈ ਇਹਦੀ।
ਠੀਕ ਹੈ, ਝੋਲੀ ਚੰਗੀ ਇਹਦੀ ਵੀ।
ਬੜੀ ਨੀਚੇ ਦਿਖਾਓ ਬਾਈ।
ਸੋ ਮੂੰਹ ਮੱਥੇ ਦਾ ਬਹੁਤ ਚੰਗੀ, ਓਕੇ ਆ ਜਮਾ।
ਹਾਂਜੀ ਹਾਂਜੀ ਵੀਰੇ, ਹੋਰ
ਘਰੀ ਉਰੇ ਨੂੰ ਮਾੜਾ ਜਿਹਾ। ਤੇ ਝੋਲੀ ਦੇਖੋ ਜਮਾ, ਕਿਆ ਬਾਤ ਆ, ਝੋਲੀ ਵਾਲੇ ਪਾਸੇ ਓਕੇ ਆ ਜਮਾ, ਪਲਾਈ ਪਲਾਈ ਪੂਰੀ ਆ ਝੋਲੀਆਂ ਦੇ ਵਿੱਚ ਹਨਾ।
ਵੀਰੇ ਨੀਚੇ ਤਾਂ ਐਦਾਂ ਜਿਵੇਂ ਆਪਣੀਆਂ ਨਾ ਕਾਨੂੰਨ ਕੱਟੀਆਂ ਨਹੀਂ, 5 ਮਹੀਨੇ ਦੀਆਂ 4 ਦੀਆਂ ਗੱਭਣਾਂ ਹੋ ਕੇ ਆਪਣੀਆਂ ਨੀਚੇ ਝੋਲੀ ਬਣਾਉਂਦੀਆਂ ਨੇ, ਉਨੀਆਂ ਇਹ ਹੁਣ ਨੇ ਜਿਹੜੀਆਂ 15 15 ਮਹੀਨੇ ਦੀ ਏਜ ਹੈ ਇਹਨਾਂ ਦੀ, ਹੁਣ ਇੰਨੀਆਂ ਨੇ ਨੀਚੇ ਬਣੀਆਂ।
ਠੀਕ ਹੈ, ਇਹਦਾ ਭਾਅ ਕੀ ਰਹੂਗਾ
ਇਹ 48,000 ਦੀ ਜੈਸ ਨੂੰ ਦੇਵਾਂਗੇ ਕਿਰਾਇਆ।
ਜੇ ਚਾਰੇ ਇਕੱਠੀਆਂ ਲੈਣ ਆ ਗਿਆ ਕੋਈ?
ਚਲੋ ਵੀਰੇ ਉਸ ਹਿਸਾਬ ਨਾਲ ਕਰ ਲੈ, ਕੋਈ ਗੱਲ ਨਹੀਂ ਐਡਾ।
ਨੰਬਰ ਬੋਲ ਦੀ ਦੁਬਾਰੇ ਆਪਣਾ।
90417 41472 ਵੀਰੇ।
ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਬਾਇਓਡਾਟਾ ਰਿਕਾਰਡ ਤੁਹਾਨੂੰ ਸਾਰਾ ਮਿਲੂਗਾ ਵੀਡੀਓ।
ਬਾਕੀ ਇੱਕ ਗੱਲ ਹੋਰ ਆ ਬਾਈ ਪ੍ਰਿੰਸੀਪਲ, ਪਤਾ ਆਪਣੇ ਵਾਲੀਆਂ ਜਿਹੜੀਆਂ ਇੱਧਰ ਦੀਆਂ ਕੱਟੀਆਂ ਹੁੰਦੀਆਂ ਨੇ, ਅਗਲਾ ਦੇਖੋ ਤਿਆਰ ਇਹ ਵੀ ਕਰਨੀਆਂ ਨੇ, ਤਿਆਰ ਉਹ ਵੀ ਕਰਨੀਆਂ ਨੇ।
ਠੀਕ, ਠੀਕ ਹੈ,
ਉਹ ਜੋ ਤਿਆਰ ਹੋ ਕੇ ਸੂੰਦੀਆਂ ਨੇ, ਉਹ ਬਸ ਉਹੀ ਨਾ 75 80 ਹੱਦ 85 ਦੀਆਂ ਵਿਕਦੀਆਂ ਨੇ ਜਦੋਂ ਸੂ ਕੇ ਵੀ।
ਇਹ 25 ਤੀਹ ਵਾਲੇ ਘਰਾਂ 'ਚ ਜਾਂਦੇ 1 ਲੱਖ।
ਇਹ ਸਵਾ ਦੀ, 20 ਦੀ, ਇੱਕ 35 ਤੱਕ ਵੀ ਜਾਂਦੀਆਂ ਨੇ, ਕਿਉਂਕਿ ਇਹਨਾਂ ਨੇ ਪਹਿਲੇ ਸੂਈ ਪ੍ਰਮਾਤਮਾ, ਚਲੋ ਆਪਾਂ ਉਮੀਦਾਂ ਤਾਂ ਬਹੁਤ ਹੁੰਦੀਆਂ ਨੇ, ਜਿਹੜਾ ਵੀ ਕੋਈ ਲੈ ਗਿਆ ਤਿਆਰ ਕਰੂਗਾ। ਪਹਿਲੇ ਸੂਈ ਇਹ 13 14 ਪਲੱਸ ਵਾਲੀਆਂ ਨੇ ਚਾਰੇ ਕੱਟੀਆਂ, ਪਹਿਲੇ ਸੂਏ 14 ਲੀਟਰ ਤੋਂ ਪਲੱਸ ਪਲੱਸ ਕੱਢਣ ਵਾਲੀਆਂ
ਠੀਕ ਹੈ, ਮੰਨ ਲਾ 40,000 ਤੋਂ ਘੱਟ ਕੱਟੀ ਕੋਈ ਹੈ ਨਹੀਂ ਗੀ।
ਨਹੀਂ, 40 ਤੋਂ ਪਲੱਸ ਵਾਲੀ ਹੈ ਬਈ ਚਾਰੇ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ ਹਾਂ।